ਸੱਪ ਨਾ ਆਪਸ ਦੇ ਵਿੱਚ ਰੱਸੀ ਵਾਂਗੂ ਜਾਂ ਗੁੱਤ ਵਾਂਗੂ ਆਪਸ 'ਚ ਐਵੇਂ ਲਿਪਟਦੇ ਹੁੰਦੇ ਨੇ, ਲਪੇਟੇ ਜਿਹੇ ਮਾਰਦੇ ਹੁੰਦੇ ਨੇ।
ਹੂੰ ਹੂੰ
ਉਹਦੇ ਵਿੱਚ ਜਿਹੜੇ ਸੱਪ ਨੇ ਦੂਸਰੇ ਸੱਪ ਦਾ ਸਿਰ ਨੀਚੇ ਲਾਤਾ ਜਾਂ ਜਿਹਦਾ ਸਿਰ ਸਭ ਤੋਂ ਪਹਿਲਾਂ ਨੀਚੇ ਲੱਗ ਗਿਆ ਜ਼ਮੀਨ ਦੇ ਨਾਲ, ਉਹ ਸੱਪ ਹਾਰ ਮੰਨ ਲੈਂਦਾ ਅਤੇ ਉਹ ਏਰੀਆ ਛੱਡ ਕੇ ਚਲਾ ਜਾਂਦਾ ਅਤੇ ਉਹ ਏਰੀਆ ਦੂਸਰੇ ਸੱਪ ਦਾ ਹੋ ਜਾਂਦਾ, ਕਿਉਂਕਿ ਇਹ ਟੈਰੀਟੋਰੀਅਲ ਹੈ। ਇਹਨਾਂ ਦੇ ਵਿੱਚ ਵੀ ਜਿਹੜਾ ਸਿਸਟਮ ਹੈ ਨਾ, ਇਹ ਆਪਣੇ ਏਰੀਏ ਵਾਸਤੇ ਲੜਦੇ ਨੇ। ਜਸਟ ਲਾਈਕ ਜਿੱਦਾਂ ਆਪਾਂ ਸਟਰੀਟ ਡੌਗਸ 'ਚ ਵੀ ਦੇਖਦੇ ਹਾਂ, ਉਹ ਦੂਸਰੇ ਡੌਗ ਨੂੰ ਆਪਣੇ ਏਰੀਆ 'ਚ ਨਹੀਂ ਆਉਣ ਦਿੰਦਾ ਹੈਗਾ, ਅਤੇ ਇਹਨਾਂ 'ਚ ਵੀ ਹੁੰਦਾ, ਇਹਨਾਂ 'ਚ ਵੀ ਫਿਰ ਉਹ ਲੜਾਈ ਹੁੰਦੀ ਹੈ। ਉਹਨੂੰ ਮੇਲ ਕੰਬੈਟ ਬੋਲਦੇ ਆ। ਉਹਨੂੰ ਲੋਕ ਸਮਝ ਲੈਂਦੇ ਕਿ ਇਹ ਮੀਟਿੰਗ ਹੈ।
ਮੇਟ ਕਰ ਰਹੇ।
ਹਾਂ, ਮੀਟਿੰਗ ਤਾਂ ਬੜੀ ਲੁਕ ਛਿਪ ਕੇ ਕਰਦੇ ਨੇ।
ਅੱਛਾ, ਮੀਟਿੰਗ ਹੈ ਬਹੁਤ ਲੋਕ
ਲੁਕ ਛਿਪ ਕੇ ਕਰਦੇ, ਉਹਦੇ ਵਿੱਚ ਕੋਈ ਇੱਦਾਂ ਦਾ ਐਕਸ਼ਨ ਨਹੀਂ ਹੁੰਦਾ ਹੈਗਾ ਕਿ ਇੱਦਾਂ ਲਪੇਟੇ ਮਾਰੂਗਾ ਇੰਨੇ ਜ਼ਿਆਦਾ ਐਗਰੈਸਿਵ ਤਰੀਕੇ ਦੇ ਨਾਲ।
ਉਹ ਅਸਲ ਦੇ ਵਿੱਚ ਦੋ ਮੇਲ ਹੀ ਆਪਸ 'ਚ ਲੜਦੇ ਹੁੰਦੇ ਆ ਤੇ ਲੋਕਾਂ ਨੂੰ ਲੱਗਦਾ ਹੁੰਦਾ ਵੀ ਇਹ ਮੀਟਿੰਗ ਕਰ ਰਹੇ ਨੇ।
ਬਹੁਤ ਸਾਰੇ ਜ਼ਿਆਦਾਤਰ ਕੇਸਿਸ ਜਿਹੜੇ ਹੈਗੇ ਆ ਉਹੀ ਹੈ, ਕਿਉਂਕਿ ਉਸ ਟਾਈਮ ਨਾ ਮਤਲਬ ਇਹ ਹੁੰਦਾ ਕਿ ਉਹ ਬਹੁਤ ਜ਼ਿਆਦਾ ਬੇਧਿਆਨ ਵੀ ਹੋ ਜਾਂਦੇ ਜਦ ਲੜ ਰਹੇ ਹੁੰਦੇ ਨੇ।
ਮੈਨੂੰ ਪਤਾ ਨਹੀਂ ਲੱਗਦਾ।
ਈਵਨ ਮਤਲਬ ਜਦ ਤੁਸੀਂ ਉਹਨਾਂ ਨੂੰ ਰੈਸਕਿਊ ਕਰਨ ਜਾਓ ਤੇ ਤੁਸੀਂ ਮਤਲਬ ਦੋਨਾਂ ਨੂੰ ਫੜ ਲਓ ਆ, ਫਿਰ ਵੀ ਉਹ ਲੜੀ ਜਾਂਦੇ ਨੇ, ਕਿਉਂਕਿ ਉਹ ਉਸ ਮੋਡ ਦੇ ਵਿੱਚ ਚੱਲ ਰਹੇ ਹੁੰਦੇ ਨੇ। ਉਹਨਾਂ ਦੇ ਅੰਦਰ ਉੱਦਾਂ ਦਾ ਜਿਹੜਾ ਹਾਰਮੋਨਸ ਹੈਗੇ ਉਹ ਹੁੰਦੇ ਆ, ਐਡਰਨਲਿਨ, ਜਿੱਦਾਂ ਸਾਡੇ ਅੰਦਰ ਐਡਰਨਲਿਨ ਵਗੈਰਾ ਹੁੰਦਾ ਹੈ ਨਾ, ਅਤੇ ਫਾਈਟ ਜਦ ਅਸੀਂ ਕਰਦੇ ਹਾਂ, ਐਵੇਂ ਹੀ ਉਹਨਾਂ ਦੇ ਅੰਦਰ ਹੁੰਦਾ ਅਤੇ ਉਹ ਫਿਰ ਪੂਰਾ ਲੜਦੇ ਨੇ।
ਪੂਰਾ ਜ਼ੋਰ ਲਾਉਂਦੇ। ਇੱਕ ਕਹਾਣੀਆਂ ਬੜੀਆਂ ਬਣੀਆਂ ਹੋਈਆਂ, ਸੱਪਾਂ ਦੀ ਰੂਹ ਭਟਕਦੀਆਂ ਨੇ। ਹੁੰਦੀ ਹੈ ਕਹਾਣੀ ਇਹ? ਤੁਸੀਂ ਵੀ ਕਿਹਾ ਵੀ ਸੱਪ ਲੋਕਾਂ ਨੂੰ ਜਿਹੜੇ ਆ ਸੱਪ ਆ ਸੁਪਨਿਆਂ ਦੇ ਵਿੱਚ ਨਜ਼ਰ ਆਉਂਦੇ ਆ। ਕਦੇ ਕਿਸੇ ਨੇ ਇਹੋ ਜਿਹੀ ਗੱਲ ਸੁਣਾਈ ਹੋਵੇ ਜਾਂ ਕਦੇ ਕਿਸੇ ਨਾਲ ਕੋਈ ਗੱਲ ਹੋਈ ਹੋਵੇ?
ਨਹੀਂ, ਇੱਦਾਂ ਦਾ ਤਾਂ ਨਹੀਂ, ਰੂਹ ਦੇ ਰਿਲੇਟਡ ਤਾਂ ਨਹੀਂ ਕੁਛ ਸੁਣਿਆ। ਹੁਣ ਇਹ ਤਾਂ ਇੱਕ ਬਿਲਕੁਲ ਹੀ ਅਲੱਗ ਡਾਈਮੈਂਸ਼ਨ ਹੋ ਜੂਗੀ, ਮਤਲਬ ਥੋੜ੍ਹਾ ਪੈਰਾਨੋਰਮਲ ਐਕਟੀਵਿਟੀਜ਼ ਵੱਲ ਹੋ ਜਾਏਗਾ।
ਪੈਰਾਨੋਰਮਲ। ਇੱਕ ਤਸਵੀਰ, ਮੈਂ ਵੈਸੇ ਪਹਿਲਾਂ ਵੀ ਸਵਾਲ ਪੁੱਛਿਆ ਸੀਗਾ ਕਿ ਇਹ ਫੋਟੋਆਂ ਖਿੱਚ ਲੈਂਦੇ ਨੇ ਲੋਕੀ, ਕਹਿੰਦੇ ਨਾਗਣੀ ਜਿਹੜੀ ਹੈ ਉਹ ਕਿੱਡੇ ਸਾਲ ਨਹੀਂ ਭੁੱਲਦੀ, ਅਗਲੇ ਜਨਮ ਤੱਕ। ਨਾਗਣੀ ਕਹਿਤਾ ਥੋੜੀ ਮੈਂ ਵੀ, ਜਿਹੜੀ ਨਾਗਿਨ ਹੁੰਦੀ ਹੈ ਉਹ ਉਹਦੇ ਅੱਖਾਂ ਦੇ ਵਿੱਚ ਤਸਵੀਰ ਖਿੱਚੀ ਜਾਂਦੀ ਆ, ਤਸਵੀਰ ਖਿੱਚੀ ਜਾਂਦੀ ਹੈ ਤੇ ਉਹ ਭੁੱਲਦੀ ਨਹੀਂ ਹੈ, ਉਹ ਬਦਲਾ ਲੈ ਕੇ ਛੱਡਦੀ ਆ, ਭਾਵੇਂ ਇਸ ਜਨਮ ਭਾਵੇਂ ਅਗਲੇ ਜਨਮ।
ਹੂੰ ਹੂੰ ਇਹ ਹੋਣਾ ਥੋੜ੍ਹਾ ਘੱਟ ਸੰਭਵ ਹੈ, ਕਿਉਂਕਿ ਇਹਨਾਂ ਦਾ ਜਿਹੜਾ ਬ੍ਰੇਨ ਸਾਈਜ਼ ਆ ਉਹ ਐਡਾ ਨਹੀਂ ਹੁੰਦਾ ਕਿ ਇਹ ਇੰਨੀ ਦੇਖੋ ਮਤਲਬ ਉਸ ਚੀਜ਼ ਨੂੰ ਕੈਪਚਰ ਕਰਨ, ਫਿਰ ਪ੍ਰੋਸੈਸ ਕਰਨ ਅਤੇ ਉਹਨੂੰ ਫਿਰ ਰਿਟੇਨ ਵੀ ਕਰਕੇ ਰੱਖ ਲੈਣ ਦਿਮਾਗ ਦੇ ਵਿੱਚ। ਬ੍ਰੇਨ ਉਨਾ ਡਿਵਲਪਡ ਨਹੀਂ ਹੈਗਾ। ਇਨਸਾਨਾਂ ਦਾ ਦਿਮਾਗ ਜਿਹੜਾ ਹੈਗਾ ਉਹ ਹੋਰ ਤਰੀਕੇ ਦਾ, ਉਹ ਹਾਈਲੀ ਐਡਵਾਂਸਡ ਹੈ। ਇਹਨਾਂ ਦੇ ਦਿਮਾਗ ਜਿਹੜੇ ਹੈਗੇ ਉਹ ਇੰਨੇ ਜ਼ਿਆਦਾ ਐਡਵਾਂਸਡ ਨਹੀਂ ਹੈਗੇ।
ਇੱਕ ਸਾਈਜ਼ ਵੀ ਕਾਫੀ ਛੋਟਾ ਹੁੰਦਾ।
ਸਾਈਜ਼ ਵੀ ਛੋਟਾ, ਬਾਕੀ ਉਹ ਵੀ ਨਹੀਂ ਹੈ, ਐਡਵਾਂਸਮੈਂਟ ਵੀ ਇੰਨੀ ਨਹੀਂ ਹੈ ਉਹ 'ਚ।
ਜ਼ਿਆਦਾਤਰ ਸੱਪ ਤਾਂ ਕਹਿੰਦੇ ਦੇਖ ਹੀ ਨਹੀਂ ਸਕਦੇ ਅਸਲ 'ਚ।
ਕੁਛ ਸੱਪ ਇੱਦਾਂ ਦੇ ਹੁੰਦੇ ਜਿਹੜੇ ਰਾਤ ਨੂੰ ਨਿਕਲਣ ਵਾਲੇ ਆ। ਦੇਖੋ, ਕੁਦਰਤ ਉਹ ਚੀਜ਼ ਖੋਹ ਲੈਂਦੀ ਹੈ ਤੁਹਾਡੇ ਤੋਂ ਜਿਹੜੀ ਚੀਜ਼ ਦੀ ਤੁਹਾਨੂੰ ਲੋੜ ਨਹੀਂ।
ਲੋੜ ਨਹੀਂ।
ਜਿੱਦਾਂ ਹੁਣ ਸਾਡੇ ਅੰਦਰ ਅਪੈਂਡਿਕਸ ਹੈਗਾ, ਠੀਕ ਹੈ, ਉਹ ਪਿਆ, ਪਰ ਉਹ ਛੋਟਾ ਹੋ ਗਿਆ, ਸਾਈਜ਼ ਦੇ ਵਿੱਚ ਛੋਟਾ ਹੋ ਗਿਆ ਉਹ, ਅਤੇ ਹੁਣ ਉਹਦੀ ਕੋਈ ਲੋੜ ਨਹੀਂ ਹੈਗੀ ਸਾਨੂੰ, ਹੈ ਨਾ।
ਪਿਆ।
ਅਤੇ ਉਹ ਉਦੋਂ ਲੋੜ ਹੁੰਦੀ ਸੀ ਜਦ ਅਸੀਂ ਕੱਚਾ ਸਮਾਨ ਖਾਂਦੇ ਸੀ, ਹਾਂ, ਕੱਚਾ ਮਤਲਬ ਹਾਂ, ਹਰੀਆਂ ਜਿਹੜੀਆਂ ਮਤਲਬ ਚੀਜ਼ਾਂ ਕੱਚੀਆਂ ਖਾ ਲੈਂਦੇ ਸੀ, ਉਦੋਂ ਲੋੜ ਪੈਂਦੀ ਸੀ।
ਕੱਚਾ ਮਾਸ ਖਾਂਦੇ। ਕੱਚੀਆਂ ਖਾ ਲੈਂਦੇ।
ਤੇ ਹੁਣ ਐਵੇਂ ਹੀ ਕੁਝ ਸੱਪ ਇੱਦਾਂ ਦੇ ਆ ਜਿਨ੍ਹਾਂ ਨੂੰ ਵਿਜ਼ਨ ਦੀ ਲੋੜ ਨਹੀਂ ਪੈਂਦੀ। ਜਿਵੇਂ ਬਿਲਕੁਲ ਹੀ ਕਈ ਇੱਦਾਂ ਦੇ ਸੱਪ ਆ ਜਿਹੜੇ ਖੁੱਡਾਂ ਖੱਡਾਂ ਦੇ ਵਿੱਚ ਹੀ ਜ਼ਿਆਦਾ ਆਪਣਾ ਜੀਵਨ ਬਤੀਤ ਕਰਦੇ ਨੇ ਤੇ ਬਹੁਤ ਘੱਟ ਟਾਈਮ ਲਈ ਧਰਤੀ ਦੇ ਉੱਪਰ ਆਉਂਦੇ ਆ, ਜੇ ਆਉਂਦੇ ਆ ਰਾਤ ਨੂੰ ਆਉਂਦੇ ਆ, ਤੇ ਉਹਨਾਂ ਦੇ ਵਿੱਚ ਜਿਹੜੀ ਹੈਗੀ ਹੈ ਵਿਜ਼ਨ ਜਿਹੜੀ ਹੈਗੀ ਉਹ ਖਤਮ ਹੋ ਜਾਂਦੀ ਹੈ ਇੱਕ ਤਰੀਕੇ ਦੀ। ਜਿੱਦਾਂ ਬਲਾਈਂਡ ਵੋਰਮ ਸਨੇਕ ਹੈਗਾ, ਉਹ ਨਾਮ ਹੈ ਬਲਾਈਂਡ ਵੋਰਮ ਸਨੇਕ।
ਬਲਾਈਂਡ ਵੋਰਮ ਨਾਮ ਬਲਾਈਂਡ।
ਹਾਂ, ਤੇ ਉਹਦੇ ਵਿੱਚ ਵਿਜ਼ਨ ਬਹੁਤ ਪੂਅਰ ਆ। ਐਵੇਂ ਹੀ ਮਤਲਬ ਕਈ ਸੱਪਾਂ 'ਚ ਵਿਜ਼ਨ ਬਹੁਤ ਚੰਗੀ ਹੁੰਦੀ ਹੈ, ਜਿਹੜੇ ਦਰਖਤਾਂ ਦੇ ਉੱਤੇ ਰਹਿੰਦੇ ਨੇ, ਉਹਨਾਂ 'ਚ ਵਿਜ਼ਨ ਬਹੁਤ ਚੰਗੀ ਹੁੰਦੀ ਹੈ। ਉਹ ਆਪਣੀ ਵਿਜ਼ਨ ਜਾਂ ਆਪਣੀ ਜਿਹੜੀ ਆਈਸਾਈਟ ਹੈ ਜਾਂ ਅੱਖਾਂ ਦੀ ਰੋਸ਼ਨੀ ਹੈ, ਉਹਨੂੰ ਯੂਜ਼ ਕਰਕੇ ਹੀ ਉਹ ਸ਼ਿਕਾਰ ਕਰਦੇ ਨੇ।
ਉਹਨਾਂ ਦੀ ਵਿਜ਼ਨ ਵੀ ਚੰਗੀ ਹੁੰਦੀ ਹੈ ਤੇ ਫਲਾਈਟ ਮਤਲਬ ਉੱਡ ਵੀ ਸਕਦੇ ਹੁੰਦੇ ਕਾਫੀ ਦੇਰ।
ਉਹ ਤਾਂ ਹਾਂਜੀ, ਉਹ ਜਿਹੜਾ ਆਪਾਂ ਐਗਜ਼ਾਮਪਲ ਦੇ ਰਹੇ ਸੀ ਇੰਡੀਅਨ ਪੈਰਾਡਾਈਜ਼ ਟਰੀ ਸਨੇਕ ਦੀ, ਉਹ ਤਾਂ ਕਰ ਲੈਂਦਾ। ਬਾਕੀ ਹੋਰ ਵੀ ਸੱਪ ਹੈਗੇ ਜਿਹੜੇ ਮਤਲਬ ਇੱਦਾਂ ਕਲਾਈਮਬਿੰਗ ਜ਼ਿਆਦਾ ਨਹੀਂ ਕਰਦੇ, ਬਟ ਉਹ ਪੇੜਾਂ ਦੇ ਉੱਤੇ ਰਹਿੰਦੇ ਨੇ। ਕੋਬਰਾ ਵੀ ਚੜ੍ਹਦੇ ਹੁੰਦੇ ਆ ਪੇੜਾਂ 'ਤੇ ਇੱਦਾਂ ਤਾਂ।
ਕੋਬਰਾ ਵੀ ਚੜ੍ਹਦੇ ਨੇ। ਤੁਸੀਂ ਸੱਪਾਂ ਨੂੰ ਰੈਸਕਿਊ ਕਰਦੇ ਹੋ, ਕਈ ਵਾਰੀ ਕੁਛ ਇਹੋ ਜਿਹੀਆਂ ਕਹਾਣੀਆਂ ਵੀ ਹੁੰਦੀਆਂ ਜਿਨ੍ਹਾਂ ਤੇ ਆਪ ਨੂੰ ਯਕੀਨ ਵੀ ਨਹੀਂ ਆਉਂਦਾ। ਕਈ ਵਾਰੀ ਕੁਛ ਇਹੋ ਜਿਹੇ ਇੰਸੀਡੈਂਟ ਹੋ ਜਾਂਦੇ ਆ, ਲੋਕੀ ਬਹੁਤ ਜ਼ਿਆਦਾ ਹੀ ਡਰ ਜਾਂਦੇ ਆ। ਕੁਛ ਉਹੋ ਜਿਹੇ ਜ਼ਰੂਰ ਸ਼ੇਅਰ ਕਰੋ ਸਾਡੇ ਨਾਲ।
ਇੱਕ ਇੱਥੇ ਕਲੋਨੀ ਆ, ਉੱਥੇ ਨਾ 50 ਫੁੱਟ ਚੌੜੀਆਂ ਸੜਕਾਂ ਨੇ, ਤੇ ਉਹ ਬੰਦਾ ਸਟੋਰੀ ਦੱਸੇ ਕਿ ਮੈਂ ਨਾ ਜੀ ਸੱਪ ਦੇਖਿਆ, ਉਹ ਸੱਪ ਰੋਡ ਕ੍ਰਾਸ ਕਰ ਰਿਹਾ ਸੀ ਸਾਡੀ ਕਲੋਨੀ ਦੀ, ਉਹਦਾ ਮੂੰਹ ਇੱਕ ਪਾਸੇ, ਪੂੰਛ ਇੱਕ ਪਾਸੇ, ਕਹਿੰਦਾ 50 ਫੁੱਟ ਦਾ ਸੱਪ, ਕਹਿੰਦਾ ਉਹਦਾ ਤਸਲੇ ਜਿੱਡਾ ਫਨ।
50 ਫੁੱਟ ਦਾ?
ਹਾਂ, ਤੇ ਕਹਿੰਦਾ ਤਸਲੇ ਜਿੱਡਾ ਫਨ ਉਹਦਾ।
ਤਸਲੇ।
ਚਲੋ ਹੁਣ ਇੱਕ ਕਿਤੇ ਨਾ ਕਿਤੇ ਜੇ ਮੰਨ ਵੀ ਲਈਏ ਜੇ ਐਡਾ ਸੱਪ ਹੋਏਗਾ ਤਾਂ ਉਹ ਮਤਲਬ ਇੱਦਾਂ ਦੇ ਰਿਹਾਇਸ਼ੀ ਏਰੀਏ ਦੇ ਵਿੱਚ ਕਿੱਦਾਂ ਸਰਵਾਈਵ ਕਰ ਸਕਦਾ? ਕਿਉਂਕਿ ਐਡਾ ਜੇ ਵੱਡਾ ਸੱਪ ਹੋਊਗਾ, ਉਹ ਮੋਟਾ ਵੀ ਬਹੁਤ ਹੋਣਾ ਤੇ ਉਹ ਲੋਕਾਂ ਦੀ ਨਿਗਾਹ 'ਚ ਡੇਲੀ ਉਹ ਆਏ ਜਾਣਾ। ਉਹਨੂੰ ਉੱਥੇ ਕਿਸੇ ਨੇ ਟੋਲਰੇਟ ਨਹੀਂ ਕਰਨਾ, ਕੋਈ ਮਾਰ ਦੂਗਾ, ਕੁਛ ਕਰ ਦੂਗਾ। ਇੱਥੇ ਤਾਂ ਜੇ ਅਜਗਰ ਦਿਖ ਜਾਵੇ ਕਿਤੇ ਤਾਂ ਰੌਲਾ ਪੈ ਜਾਂਦਾ, ਕਿਉਂਕਿ ਉਹ ਅਜਗਰ ਵੀ ਸਾਡੇ ਜਿਹੜਾ ਰਿਹਾਇਸ਼ੀ ਏਰੀਆ ਹੈਗਾ ਉੱਥੇ ਜ਼ਿਆਦਾ ਨਹੀਂ ਹੁੰਦਾ।
ਤਾਂ ਰੌਲਾ ਪੈ।
ਉਹ ਮਤਲਬ ਜਿਹੜੇ ਇੱਦਾਂ ਦੇ ਏਰੀਆਜ਼ ਦੇ ਵਿੱਚ ਹੁੰਦਾ ਜਿੱਥੇ ਥੋੜ੍ਹਾ ਫੋਰੈਸਟ ਏਰੀਆ ਨਾਲ ਲੱਗਦਾ, ਕਿਉਂਕਿ ਉਹ ਵੱਡਾ ਜਾਨਵਰ ਹੈ, ਹੈ ਨਾ। ਤੇ ਹੁਣ ਸਾਡੇ ਜਿਹੜਾ ਜ਼ਿਆਦਾ ਰੈਜ਼ੀਡੈਂਸ਼ੀਅਲ ਪੂਰਾ ਅਰਬਨ ਏਰੀਆ, ਉੱਥੇ ਤਾਂ ਛੋਟੇ ਜਾਨਵਰ ਮਿਲਦੇ ਆ, ਛੋਟੇ ਸੱਪ ਮਿਲਦੇ ਆ ਜਿਨ੍ਹਾਂ ਦੀ ਇੰਨੀ ਜ਼ਿਆਦਾ ਲੰਬਾਈ ਜਾਂ ਮੋਟਾਈ ਨਹੀਂ ਹੁੰਦੀ ਹੈਗੀ, ਹੈ ਨਾ।
ਤੇ ਹੋਰ ਮੈਂ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਸੀ। ਇੱਕ ਮੇਰੇ ਖਿਆਲ ਤੁਹਾਡੇ ਨਜ਼ਦੀਕ ਦੀ ਕਹਾਣੀ ਬੜੀ ਮਸ਼ਹੂਰ ਹੋਈ ਸੀਗੀ, ਬੜੇ ਮੀਡੀਆਜ਼ ਨੇ ਆ ਕੇ ਇੱਥੇ, ਮੀਡੀਆ ਪਰਸਨਸ ਨੇ ਆ ਕੇ ਇੱਥੇ ਕਵਰੇਜ ਕੀਤੀ ਸੀ। ਦੋ ਮੂੰਹੀ ਸੱਪ ਨਿਕਲਿਆ, ਲੋਕਾਂ ਨੇ ਉਹਨਾਂ ਨੂੰ ਮਤਲਬ ਧਰਮ ਨਾਲ ਵੀ ਜੋੜਤਾ, ਮੱਥਾ ਵੀ ਟੇਕਣਾ ਸ਼ੁਰੂ ਕਰ ਦਿੱਤਾ। ਦੋ ਮੂੰਹੀ ਸੱਪ ਹੁੰਦੇ ਨੇ ਅਸਲ ਦੇ ਵਿੱਚ? ਤੇ ਕੀ ਜੇ ਲੱਭ ਜਾਣ, ਮੇਰੇ ਖਿਆਲ ਉਹ ਕਿਸੇ ਮੰਦਿਰ ਦੇ ਨਜ਼ਦੀਕ ਲੱਭਿਆ ਸੀਗਾ, ਕੀ ਲੋਕੀ ਉਸ ਦੀ ਪੂਜਾ ਕਰਦੇ ਨੇ?
ਦੋ ਮੂੰਹੀ ਸੱਪ ਨੂੰ ਮਤਲਬ ਥੋੜ੍ਹਾ ਜਿਹਾ ਲੋਕੀ ਐ ਸਪੈਸ਼ਲ ਜਾਂ ਲੱਕੀ ਮੰਨਣ ਲੱਗ ਜਾਂਦੇ ਨੇ, ਤੇ ਬਹੁਤ ਲੋਕਾਂ ਨੂੰ ਤਾਂ ਇਹ ਲੱਗਦਾ ਕਿ ਉਹ ਰੇਅਰ ਹੈ ਸੱਪ। ਬੇਸਿਕਲੀ ਉਹ ਕੋਈ ਐਡਾ ਰੇਅਰ ਸੱਪ ਨਹੀਂ ਹੈ, ਉਹ ਕਾਮਨ ਸੱਪ ਆ, ਆਮ ਹੀ ਮਿਲ ਜਾਂਦਾ ਉਹ।
ਦੋ ਮੂੰਹੀ ਸੱਪ।
ਹਾਂ, ਉਹ ਬੇਸਿਕਲੀ ਦੋ ਮੂੰਹੀ ਉਹਦਾ ਨਾਂ ਰੱਖਿਆ ਹੋਇਆ, ਕਿਉਂਕਿ ਜੇ ਉਹਨੂੰ ਦੂਰੋਂ ਦੇਖੋਗੇ, ਉਹਦੀ ਜਿਹੜੀ ਪੂੰਛ ਹੈਗੀ ਆ ਉਹ ਮੂੰਹ ਵਰਗੀ ਆ। ਉਹ ਵੀ ਉਹਨੂੰ ਕੁਦਰਤ ਨੇ ਇੱਕ ਵਰਦਾਨ ਹੀ ਦਿੱਤਾ ਹੋਇਆ, ਕਿਉਂਕਿ ਜਿਵੇਂ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਇਹਨਾਂ ਨੇ ਆਪਣਾ ਸਿਰ ਬਚਾਉਣਾ ਹੁੰਦਾ ਹਰੇਕ ਜਾਨਵਰ ਨੇ, ਸ਼ਿਕਾਰੀ ਤੋਂ ਵੀ ਉਹਨੇ ਆਪਣਾ ਸਿਰ ਬਚਾਉਣਾ। ਸ਼ਿਕਾਰੀ ਜੇ ਕਿਤੇ ਹੋਰ ਪਾਸੇ ਅਟੈਕ ਕਰ ਦੂਗਾ, ਬਚਣ ਦੇ ਚਾਂਸ ਹੈ, ਜੇ ਸਿਰ 'ਤੇ ਅਟੈਕ ਕਰਦਾ, ਬਚਣ ਦਾ ਕੋਈ ਚਾਂਸ ਨਹੀਂ।
ਕੋਈ ਚਾਂਸ ਨਹੀਂ।
ਇਸ ਕਰਕੇ ਹੀ ਉਹ ਆਪਣੀ ਪੂੰਛ ਵੱਲ ਨੂੰ ਤੁਰ ਪੈਂਦੀ ਹੈ। ਜਦੋਂ ਕੋਈ ਸ਼ਿਕਾਰੀ ਉੱਤੇ ਅਟੈਕ ਕਰਨ ਆਉਂਦਾ, ਉਹ ਆਪਣੀ ਪੂੰਛ ਵੱਲ ਨੂੰ ਤੁਰ ਪੈਂਦੀ ਹੈ। ਤੇ ਇਸ ਕਰਕੇ ਉਹਨੂੰ ਕਹਿ ਦਿੰਦੇ ਆ ਕਿ ਇਹ 6 ਮਹੀਨੇ ਇੱਧਰ ਨੂੰ ਚੱਲਦੀ ਹੈ, 6 ਮਹੀਨੇ ਉੱਧਰ ਨੂੰ ਚੱਲਦੀ ਹੈ, ਮੂੰਹ ਕੰਨੀ ਉਹ ਮੂੰਹ ਕੰਨੀ ਨੂੰ ਚੱਲਦੀ ਹੈ, 6 ਮਹੀਨੇ ਉਹ ਮੂੰਹ ਕੰਨੀ ਨੂੰ ਚੱਲਦੀ ਹੈ। ਚਲੋ ਇਹ ਇੱਦਾਂ ਲੋਕੀ ਕਹਿੰਦੇ ਆ ਨਾ। ਤੇ ਹੁਣ ਉਹ ਜਿਹੜੇ ਹੈ ਮਤਲਬ ਸੱਪ ਬੇਸਿਕਲੀ ਇੱਥੇ ਸਾਡੇ ਮਤਲਬ ਲੱਭ ਗਿਆ ਉਹਨਾਂ ਨੂੰ, ਤੇ ਉਹਨਾਂ ਨੇ ਗੂਗਲ ਲੈਂਸ 'ਤੇ ਦੇਖਿਆ ਕਿ ਕਿਹੜਾ ਸੱਪ ਹੈ ਨਾ, ਤੇ ਉਹ ਫਿਰ ਉਹ ਉੱਤੇ ਆ ਗਈ ਕਿਤੇ ਕਿ ਇਹ ਨਿਊਜ਼ ਆ ਗਈ ਉੱਥੇ ਕਿ red sand boa seized in Bihar worth ₹2-3 crore. ਹੁਣ ਉਹ ਪਤਾ ਨਹੀਂ ਉਹ ਮੀਡੀਆ ਵੀ ਹਾਈਪ ਚੱਕ ਦਿੰਦੀ ਹੈ ਇੱਕ ਤਾਂ, ਉਹ ਮੀਡੀਆ ਦੀ ਹਾਈਪ ਕਰਕੇ ਵੀ ਫਿਰ ਫਰਦਰ ਮਤਲਬ ਆਹ ਕੰਮ ਥੋੜ੍ਹਾ ਜਿਹਾ ਖਰਾਬ ਹੋ ਜਾਂਦਾ ਨਾ।
2-3 ਕਰੋੜ ਦਾ।
ਤੇ ਉਹ ਉਹਨਾਂ ਨੇ ਫਿਰ ਬਿਹਾਰ ਫੋਨ ਕੀਤਾ, ਤੇ ਬਿਹਾਰ ਜਦੋਂ ਉਹਨਾਂ ਨੇ ਫੋਨ ਕੀਤਾ, ਉੱਥੇ ਕਿਸੇ ਵਾਈਲਡ ਲਾਈਫ ਵੈਲਫੇਅਰ ਆਰਗੇਨਾਈਜੇਸ਼ਨ ਨੂੰ ਫੋਨ ਲੱਗ ਗਿਆ, ਤੇ ਉਹਨਾਂ ਨੇ ਉਹਨਾਂ ਨੂੰ ਸਾਰਾ ਸਮਝਾਇਆ ਕਿ ਇਹ ਤਾਂ ਜਿਹੜਾ ਸੱਪ ਜੇ ਤੁਸੀਂ ਵੇਚਣ ਦੀ ਗੱਲ ਕਰਦੇ ਹੋ ਤਾਂ ਇਹ ਵੇਚਣਾ is a crime, illegal ਹੈਗਾ, ਤੁਹਾਨੂੰ ਕੈਦ ਹੋ ਸਕਦੀ ਆ, ਨਾਨ ਬੇਲੇਬਲ ਆਫੈਂਸ ਆ, ਤੁਹਾਡੀ ਬੇਲ ਨਹੀਂ ਹੋਣੀ ਹੈਗੀ। ਉਹ ਪੂਰੇ ਡਰ ਗਏ। Then ਉਹ